Sarbjit sangrurvi ਦੀ ਕਵਿਤਾ ਬੈਠਾਇਆ ਜਿਨ੍ਹਾਂ ਨੂੰ ਅਸਾਂ ਨੇ ਪਲਕਾਂ ਤੇ, ਬੈਠਾਇਆ ਜਿਨ੍ਹਾਂ ਨੂੰ ਅਸਾਂ ਨੇ ਪਲਕਾਂ ਤੇ, ਉਹੀ ਹੁਣ ਸਭ ਦੀਆਂ ਨਜ਼ਰਾਂ 'ਚ ਚਾਹੁੰਦੇ ਨੇ, ਉਹੀ ਹੁਣ ਸਭ ਦੀਆਂ ਨਜ਼ਰਾਂ 'ਚ ਚਾਹੁੰਦੇ ਨੇ ਸਾਨੂੰ ਹੀ ਗਿਰਾਉਣਾ, ਸਾਨੂੰ ਹੀ ਗਿਰਾਉਣਾ, ਸਾਨੂੰ ਹੀ ਗਿਰਾਉਣਾ। ਬਚਾਉਂਦੇ ਰਹੇ ਜਿਨ੍ਹਾਂ ਨੂੰ, ਬਚਾਉਂਦੇ ਰਹੇ ਜਿਨ੍ਹਾਂ ਨੂੰ, ਜਿਨ੍ਹਾਂ ਨੂੰ ਦੁੱਖਾਂ ਦੀ ਅੱਗ ਤੋਂ, ਬਚਾਉਂਦੇ ਰਹੇ ਜਿਨ੍ਹਾਂ ਨੂੰ, ਜਿਨ੍ਹਾਂ ਨੂੰ ਦੁੱਖਾਂ ਦੀ ਅੱਗ ਤੋਂ, ਉਹੀ ਸਾਨੂੰ ਨਾਲ ਗੈਰਾਂ ਚਾਹੁੰਦੇ ਨੇ ਮਚਾਉਣਾ, ਉਹੀ ਸਾਨੂੰ ਨਾਲ ਗੈਰਾਂ ਚਾਹੁੰਦੇ ਨੇ ਮਚਾਉਣਾ। ਬੈਠਾਇਆ ਜਿਨ੍ਹਾਂ ਨੂੰ ਅਸਾਂ ਨੇ ਪਲਕਾਂ ਤੇ, ਪਲਕਾਂ ਤੇ।